ਇਹ ਕਿਸ ਹੱਦ ਦਾ ਨੁਕਸਾਨ ਸਾਨੂੰ ਪਹੁੰਚਾ ਸਕਦਾ। ਜਾਂ ਇਹ ਵੀ ਕਹਿਣਾ ਸਹੀ ਹੋਵੇਗਾ ਕਿ ਦੁਨੀਆ ਦਾ ਸਭ ਤੋਂ ਖਤਰਨਾਕ ਨਸ਼ਾ। ਸਰਕਾਰਾਂ ਦੇ ਖੁਲਾਸੇ ਵੀ ਸੋਸ਼ਲ ਮੀਡੀਆ ਨੇ ਹੀ ਕੀਤੇ। ਆਖਿਰ ਇਸ ਪਿੱਛੇ ਕਾਰਨ ਕੀ ਹੈ? ਇਹਨਾਂ ਤਰੀਕਿਆਂ ਦੇ ਨਾਲ ਆਪਾਂ ਇਸ ਚੀਜ਼ ਤੋਂ ਬਚ ਸਕਦੇ ਹਾਂ। ਤੇ ਇਹੀ ਉਹ ਦਿਨ ਸੀ ਜਦ ਬਲੂ ਵੇਲ ਗੇਮ ਸ਼ੁਰੂ ਹੋਈ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਤੇ ਮੈਂ ਤੁਹਾਡਾ ਸਵਾਗਤ ਕਰਦਾ ਆਪਣੇ YouTube channel Deep Sidhu ਤੇ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ subscribe, video ਨੂੰ like ਤੇ share ਜ਼ਰੂਰ ਕਰਿਓ, ਕਿਉਂਕਿ ਇਸੇ ਤਰ੍ਹਾਂ ਦੀਆਂ ਇਨਫੋਰਮੇਟਿਵ ਵੀਡੀਓਜ਼ ਮੈਂ ਇਸ ਚੈਨਲ ਤੇ ਅਪਲੋਡ ਕਰਦਾ ਰਹਿੰਦਾ। ਚਲੋ ਬਹੁਤਾ ਸਮਾਂ ਨਾ ਲੈਂਦੇ ਹੋਏ ਆਪਾਂ ਅੱਜ ਦੀ ਵੀਡੀਓ ਵੱਲ ਵਧਦੇ। ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਆਪਾਂ ਮਨੁੱਖੀ ਜੀਵਨ ਦੇ ਬਣੇ ਹੋਏ ਅੰਗ ਸੋਸ਼ਲ ਮੀਡੀਆ ਬਾਰੇ ਕਿ ਇਹ ਕਿਸ ਹੱਦ ਦਾ ਨੁਕਸਾਨ ਸਾਨੂੰ ਪਹੁੰਚਾ ਸਕਦਾ ਹੈ। ਮਈ 2019 ਐਵਨਸਵਿਲ ਇੰਡੀਆਨਾ ਦੇ ਵਿੱਚ ਰਹਿਣ ਵਾਲਾ ਮੇਸਨ, ਜਿਹੜਾ ਕਿ 15 ਸਾਲਾਂ ਦਾ ਮੁੰਡਾ ਹੁੰਦਾ, ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਮਾਪਿਆਂ ਨੂੰ ਉਹ ਮਿਲ ਕੇ ਆਪਣੇ ਕਮਰੇ ਵਿੱਚ ਜਾਂਦਾ। ਕਮਰੇ ਵਿੱਚ ਜਾਣ ਤੋਂ ਬਾਅਦ ਕੁਝ ਸਮੇਂ ਪਿੱਛੋਂ ਹੀ ਉਸ ਦੇ ਕਮਰੇ ਵਿੱਚੋਂ ਬੜੀਆਂ ਅਜੀਬ ਆਵਾਜ਼ਾਂ ਆਉਂਦੀਆਂ, ਜਿਸ ਦੇ ਕਾਰਨ ਉਸ ਦੇ ਜਿਹੜੇ ਮਾਪਿਓ ਹੁੰਦੇ ਆ ਭੱਜ ਕੇ ਉਸ ਦੇ ਕਮਰੇ 'ਚ ਜਾਂਦੇ ਆ ਤੇ ਜਦ ਦੇਖਦੇ ਆ ਤੇ ਮੇਸਨ ਬੇਹੋਸ਼ ਆਪਣੇ ਕਮਰੇ ਵਿੱਚ ਪਿਆ ਹੁੰਦਾ। ਤੇ ਜਦ ਉਹ ਦੇਖਦੇ ਆ ਉਸ ਦੇ ਗਲੇ ਦੇ ਦੁਆਲੇ ਇੱਕ ਬੈਲਟ ਬੰਨੀ ਹੁੰਦੀ ਹੈ। ਇਹ ਸਭ ਦਾ ਜ਼ਿੰਮੇਵਾਰ ਉਹ ਖੁਦ ਆਪ ਹੀ ਸੀ, ਕਿਉਂਕਿ ਉਹ ਸੋਸ਼ਲ ਮੀਡੀਆ ਤੇ ਚੋਕਿੰਗ ਚੈਲੰਜ ਜਾਂ ਬਲੈਕਆਊਟ ਚੈਲੰਜ ਤੋਂ ਪ੍ਰਭਾਵਿਤ ਹੋਇਆ ਸੀ। ਇਸ ਚੈਲੰਜ ਦੇ ਵਿੱਚ ਲੋਕ ਆਪਣੀ ਸਾਹ ਰੋਕਦਿਆਂ ਦੀ ਵੀਡੀਓ ਇੰਟਰਨੈਟ ਉੱਤੇ ਪਾਉਂਦੇ ਸੀ ਤੇ ਇਸ ਦੇ ਦੌਰਾਨ ਕਾਫੀ ਬੱਚਿਆਂ ਦੀ ਮੌਤ ਵੀ ਹੋਈ ਸੀ, ਜਿਸ ਦੇ ਵਿੱਚੋਂ ਇੱਕ ਮੇਸਨ ਵੀ ਸੀ। ਇਹ ਸਭ ਦਾ ਖੁਲਾਸਾ ਉਦੋਂ ਹੋਇਆ ਜਦ ਉਸ ਦੇ ਮਾਪਿਆਂ ਨੇ ਉਸ ਦੇ ਫੋਨ ਵਿੱਚੋਂ ਇਸ ਦੇ ਨਾਲ ਸੰਬੰਧਿਤ ਵੀਡੀਓਜ਼ ਦੇਖੀਆਂ। ਸਿਰਫ ਇਹੀ ਨਹੀਂ, ਸੋਸ਼ਲ ਮੀਡੀਆ ਉੱਤੇ ਅਕਸਰ ਹੀ ਇਹੋ ਜਿਹੀਆਂ ਚੀਜ਼ਾਂ ਚੱਲਦੀਆਂ ਰਹਿੰਦੀਆਂ ਜਿਹੜੀਆਂ ਕਿ ਬੜੀ ਤੇਜ਼ੀ ਨਾਲ ਫੈਲਦੀਆਂ। 22 ਨਵੰਬਰ 2015 ਰੀਨਾ ਪੈਲਨਕੋਵਾ, ਜਿਹੜੀ ਕਿ ਰਸ਼ੀਆ ਦੀ ਰਹਿਣ ਵਾਲੀ ਸੀ, ਉਸ ਨੇ ਸੋਸ਼ਲ ਮੀਡੀਆ ਉੱਤੇ ਆਪਣੀ ਇੱਕ ਸੈਲਫੀ ਪੋਸਟ ਕੀਤੀ, ਜਿਸ ਵਿੱਚ ਉਹ ਕੁਝ ਇਸ ਤਰ੍ਹਾਂ ਦੀ ਲੱਗ ਰਹੀ ਸੀ। ਤੇ ਇਹੀ ਉਹ ਦਿਨ ਸੀ ਜਦ ਬਲੂ ਵੇਲ ਗੇਮ ਸ਼ੁਰੂ ਹੋਈ। ਇਸ ਗੇਮ ਦੇ ਵਿੱਚ ਤੁਹਾਨੂੰ 50 ਅਜੀਬੋ-ਗਰੀਬ ਕੰਮ ਕਰਨ ਨੂੰ ਕਿਹਾ ਜਾਂਦਾ ਸੀ 50 ਦਿਨਾਂ ਦੇ ਵਿੱਚ। ਸ਼ੁਰੂਆਤੀ ਦਿਨਾਂ 'ਚ ਜਿਵੇਂ ਰਾਤ ਨੂੰ ਉੱਠਣਾ ਜਾਂ ਰਾਤ ਨੂੰ ਡਰਾਉਣੀਆਂ ਫਿਲਮਾਂ ਦੇਖਣੀਆਂ ਤੇ ਅਖੀਰਲੇ ਦਿਨ ਤੁਸੀਂ ਆਪਣੇ ਆਪ ਨੂੰ ਖਤਮ ਕਰਨਾ ਹੁੰਦਾ ਸੀ। ਇਹ ਸਿਲਸਿਲਾ ਸ਼ੁਰੂ ਹੋਇਆ ਸੀ ਰਸ਼ੀਆ ਤੋਂ, ਪਰ ਹੌਲੀ-ਹੌਲੀ ਇਹ ਯੂਕਰੇਨ, ਇੰਡੀਆ ਤੇ USA ਦੇਸ਼ਾਂ ਵਿੱਚ ਵੀ ਬਹੁਤ ਤੇਜ਼ੀ ਨਾਲ ਫੈਲਿਆ ਤੇ ਇਸ ਗੇਮ ਦੇ ਦੌਰਾਨ ਬਹੁਤ ਸਾਰੇ ਲੋਕਾਂ ਨੇ ਆਪਣੀ ਜਾਨ ਨੂੰ ਗਵਾਇਆ ਸੀ। ਤੇ ਇਸ ਤੋਂ ਵੀ ਵੱਧ ਖਤਰਨਾਕ, ਤੁਸੀਂ ਕਦੇ ਸੋਚਿਆ ਜਿਸ ਚੀਜ਼ ਦੀਆਂ ਤੁਸੀਂ ਗੱਲਾਂ ਕਰਦੇ ਹੋ ਜਾਂ ਸੋਚਦੇ ਹੋ, ਤੁਹਾਡਾ ਫੋਨ ਤੁਹਾਨੂੰ ਉਸੇ ਦੀਆਂ ਹੀ ਐਡਸ ਸ਼ੋਅ ਕਰਦਾ ਹੈ? ਕਿਉਂਕਿ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਸਾਡਾ ਬਹੁਤ ਸਾਰਾ ਪਰਸਨਲ ਡਾਟਾ ਇਕੱਠਾ ਕੀਤਾ ਜਾਂਦਾ ਹੈ। ਕਿਉਂਕਿ ਕੋਈ ਵੀ ਐਪਲੀਕੇਸ਼ਨ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਬਿਨਾਂ ਸੋਚੇ ਸਮਝੇ, ਬਿਨਾਂ ਪੜ੍ਹੇ ਆਪਾਂ ਉਸ ਨੂੰ ਅਲਾਓ ਕਰਦੇ ਹਾਂ ਕਿ ਉਹ ਸਾਡਾ ਪਰਸਨਲ ਡਾਟਾ ਯੂਜ਼ ਕਰ ਸਕਦੇ ਆ ਤੇ ਇਸੇ ਪਰਸਨਲ ਡਾਟਾ ਦੇ ਬੇਸਿਸ ਦੇ ਉੱਤੇ ਸਾਨੂੰ ਐਡਸ ਦਿਖਾਈਆਂ ਜਾਂਦੀਆਂ। ਤੇ ਇਹ ਵੀ ਕਹਿਣਾ ਗਲਤ ਨਹੀਂ ਹੋਵੇਗਾ ਕਿ ਸਾਡਾ ਫੋਨ ਸਾਨੂੰ ਹਰ ਵੇਲੇ ਸੁਣਦਾ ਰਹਿੰਦਾ, ਉਹ ਸਾਡੀਆਂ ਸਾਰੀਆਂ ਗੱਲਾਂ ਰਿਕਾਰਡ ਕਰਦਾ ਰਹਿੰਦਾ ਜੋ ਅਸੀਂ ਇੱਕ ਦੂਸਰੇ ਨਾਲ ਕਰਦੇ ਹਾਂ।
ਆਪਣੇ ਚੋਂ ਕਾਫੀ ਸਾਰੇ ਲੋਕ ਸੋਚਦੇ ਹੋਣਗੇ ਕਿ ਉਹਨਾਂ ਦਾ ਪਰਸਨਲ ਡਾਟਾ ਉਹਨਾਂ ਦਾ ਹੀ ਪਰਸਨਲ ਡਾਟਾ ਹੈ, ਪਰ ਅਸਲ ਦੇ ਵਿੱਚ ਇਹੋ ਜਿਹਾ ਕੁਝ ਵੀ ਨਹੀਂ। ਤੁਹਾਡੇ ਫੋਨ 'ਚ ਪਈਆਂ ਤੁਹਾਡੀਆਂ ਫੋਟੋਜ਼, ਵੀਡੀਓਜ਼ ਦਾ ਐਕਸੈਸ ਤੁਹਾਡੇ ਕੋਲੇ ਹੀ ਨਹੀਂ, ਹੋਰ ਵੀ ਲੋਕਾਂ ਕੋਲੇ ਆ, ਪਰ ਕਾਨੂੰਨੀ ਦਾਇਰਿਆਂ ਕਰਕੇ ਉਹ ਇਸ ਚੀਜ਼ ਦਾ ਗਲਤ ਇਸਤੇਮਾਲ ਨਹੀਂ ਕਰ ਸਕਦੇ। ਪਰ ਬਹੁਤ ਸਾਰੇ ਕੇਸਾਂ 'ਚ ਆਪਾਂ ਦੇਖਿਆ ਹੈ ਕਿ ਕਾਫੀ ਲੋਕਾਂ ਦਾ ਪਰਸਨਲ ਡਾਟਾ ਵਾਇਰਲ ਹੋ ਜਾਂਦਾ ਹੈ। ਖੈਰ, ਇਹ ਇੱਕ ਵੱਖਰਾ ਵਿਸ਼ਾ ਹੈ। ਜੇ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਤੁਸੀਂ ਆਪਣਾ ਪਰਸਨਲ ਡਾਟਾ ਕਿਵੇਂ ਬਚਾ ਸਕਦੇ ਹੋ, ਤਾਂ ਵੀਡੀਓ ਥੱਲੇ ਕਮੈਂਟ ਕਰਿਓ ਤੇ ਮੈਂ ਬਹੁਤ ਜਲਦ ਤੁਹਾਡੇ ਲਈ ਇਸ ਤੇ ਵੀਡੀਓ ਲੈ ਕੇ ਆਵਾਂਗਾ। ਖਬਰਾਂ ਵਿੱਚ ਆਪਾਂ ਅਕਸਰ ਹੀ ਦੇਖਦੇ ਹਾਂ ਕਿ ਨਿਊਜ਼ ਚੈਨਲ ਤੇ ਸੋਸ਼ਲ ਮੀਡੀਆ ਕਿਸ ਤਰੀਕੇ ਨਾਲ ਲੋਕਾਂ ਦੇ ਬ੍ਰੇਨ ਵਾਸ਼ ਕਰਦੇ ਆ। ਆਖਿਰ ਕਿਵੇਂ ਲੋਕ ਕਿਸੇ ਰਾਜਨੀਤਿਕ ਪਾਰਟੀ ਨੂੰ ਆਪਣਾ ਰਖਵਾਲਾ ਜਾਂ ਫਿਰ ਕਿਸੇ ਰਾਜਨੀਤਿਕ ਲੀਡਰ ਨੂੰ ਆਪਣਾ ਦੇਵਤਾ ਮੰਨਣ ਲੱਗ ਜਾਂਦੇ ਆ। ਇਹ ਸਭ ਕੁਝ ਸੋਸ਼ਲ ਮੀਡੀਆ ਦੁਆਰਾ ਹੀ ਕੀਤਾ ਜਾਂਦਾ ਹੈ। ਆਮ ਜਨਤਾ ਦਾ ਬ੍ਰੇਨ ਵਾਸ਼ ਸਿਰਫ ਤਿੰਨ ਤਰੀਕਿਆਂ ਨਾਲ ਕੀਤਾ ਜਾਂਦਾ ਹੈ: ਧਾਰਮਿਕ ਮੁੱਦਿਆਂ ਨੂੰ ਭੜਕਾ ਕੇ, ਲੋਕਾਂ 'ਚ ਡਰ ਕਾਇਮ ਕਰਕੇ ਤੇ ਕਿਸੇ ਨੂੰ ਮਸੀਹੇ ਦੇ ਰੂਪ ਵਿੱਚ ਪੇਸ਼ ਕਰਕੇ। ਜੇ ਗੱਲ ਕਰੀਏ ਧਾਰਮਿਕ ਮੁੱਦਿਆਂ ਦੀ, ਕਿਸ ਤਰੀਕੇ ਨਾਲ ਧਾਰਮਿਕ ਗ੍ਰੰਥਾਂ ਦਾ ਨਿਰਾਦਰ ਕੀਤਾ ਜਾਂਦਾ ਤੇ ਜਾਂ ਫਿਰ ਮਸਜਿਦਾਂ ਨੂੰ ਢਾਇਆ ਜਾਂਦਾ, ਤਾਂ ਜੋ ਮੈਜੋਰਿਟੀ ਵੋਟ ਬੈਂਕ ਨੂੰ ਖੁਸ਼ ਕਰ ਸਕਣ ਤੇ ਮਿਨੋਰਿਟੀਆਂ ਨੂੰ ਚਾਹੇ ਫਾਹੇ ਹੀ ਕਿਉਂ ਨਾ ਲਾਉਣਾ ਪਵੇ। ਤੇ ਦੂਜੀ ਚੀਜ਼, ਅਕਸਰ ਹੀ ਪੋਲੀਟੀਕਲ ਪਾਰਟੀਆਂ ਲੋਕਾਂ 'ਚ ਡਰ ਭਰਦੀਆਂ ਕਿ ਜੇ ਤੁਸੀਂ ਇਹ ਪਾਰਟੀ ਜਾਂ ਲੀਡਰ ਚੁਣਿਆ ਤਾਂ ਤੁਹਾਨੂੰ ਆਹ ਨਤੀਜੇ ਵੀ ਦੇਖਣੇ ਪੈ ਸਕਦੇ ਆ, ਜਦ ਕਿ ਉਹ ਆਪ ਸੱਤਾ ਦੇ ਵਿੱਚ ਹੋ ਕੇ ਆਪਣਾ ਹੀ ਫਾਇਦਾ ਦੇਖਦੇ ਆ, ਨਾ ਕਿ ਆਮ ਜਨਤਾ ਦਾ। ਇਸ ਚੀਜ਼ ਦੀ ਸਭ ਤੋਂ ਵਧੀਆ ਉਦਾਹਰਣ ਹੈ ਫਾਰਮ ਬਿਲਸ, ਜਿਹੜੇ ਕਿ ਹਰ ਪੋਲੀਟੀਕਲ ਪਾਰਟੀ ਨੇ ਸਾਈਨ ਕੀਤੇ ਸੀ, ਪਰ ਜਦ ਲੋਕਾਂ ਦਾ ਝੁਕਾਅ ਇਸ ਚੀਜ਼ ਦੇ ਉਲਟ ਦੇਖਿਆ ਤਾਂ ਸੱਤਾ ਤੋਂ ਬਾਹਰ ਦੀਆਂ ਪਾਰਟੀਆਂ ਆਪਣੀ ਸੀਟ ਬਚਾਉਣ ਦੇ ਲਈ ਲੋਕਾਂ ਦੇ ਹੱਕ ਵਿੱਚ ਆ ਖੜੀਆਂ। ਤੇ ਆਖਰੀ ਉਹ ਤਕਨੀਕ ਜਿਹੜੀ ਸੈਂਟਰ 'ਚ ਮੌਜੂਦ ਸਰਕਾਰ ਨੇ ਬਹੁਤ ਵਧੀਆ ਤਰੀਕੇ ਨਾਲ ਅਪਣਾਈ ਹੈ, ਉਹ ਹੈ ਕਿਸ ਤਰੀਕੇ ਨਾਲ ਕਿਸੇ ਇਨਸਾਨ ਨੂੰ ਲੋਕਾਂ 'ਚ ਮਸੀਹਾ ਪੇਸ਼ ਕਰਨਾ। ਇਹ ਸਪਸ਼ਟ ਤੌਰ ਤੇ ਸਾਫ਼ ਹੈ ਕਿ ਕਾਫੀ ਚੀਜ਼ਾਂ ਵਿੱਚ ਬੀਜੇਪੀ ਪਾਰਟੀ ਅਸਫਲ ਰਹੀ ਹੈ, ਪਰ ਫਿਰ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਲੋਕ ਇਸ ਪਾਰਟੀ ਦੇ ਲੀਡਰਾਂ ਨੂੰ ਰੱਬ ਮੰਨਦੇ ਆ। ਇਸ ਪਾਰਟੀ ਦੇ ਲੀਡਰਾਂ ਦਾ ਹੀ ਨਾਅਰਾ ਹੈ ਜੈ ਜਵਾਨ ਤੇ ਜੈ ਕਿਸਾਨ, ਪਰ ਅਫਸੋਸ, ਪਰ ਅਸਲ ਜ਼ਿੰਦਗੀ ਦੇ ਵਿੱਚ ਖੁਸ਼ ਕੋਈ ਵੀ ਨਹੀਂ, ਨਾ ਜਵਾਨ ਤੇ ਨਾ ਕਿਸਾਨ। YouTube ਉੱਤੇ ਤੁਸੀਂ ਕਾਫੀ ਵੀਡੀਓਜ਼ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਇਸ ਪਾਰਟੀ ਦੀ ਲੀਡਰਸ਼ਿਪ ਨੇ ਜਵਾਨ ਤੇ ਕਿਸਾਨ ਸੜਕਾਂ ਤੇ ਰੋਲੇ। ਆਖਿਰ ਸੋਸ਼ਲ ਮੀਡੀਆ ਨਸ਼ਾ ਕਿਵੇਂ ਹੈ? ਜਿਸ ਤਰੀਕੇ ਨਾਲ ਕੋਈ ਇਨਸਾਨ ਨਸ਼ਾ ਕਰਨਾ ਸ਼ੁਰੂ ਕਰਦਾ ਤਾਂ ਉਸ ਨੂੰ ਸਰੂਰ ਜ਼ਿਆਦਾ ਆਉਂਦਾ ਤੇ ਹੌਲੀ-ਹੌਲੀ ਉਸ ਦਾ ਸਰੂਰ ਘਟਦਾ ਜਾਂਦਾ ਤੇ ਉਸ ਦੀ ਡੋਜ਼ ਵੱਧਦੀ ਜਾਂਦੀ ਹੈ। ਇਸੇ ਤਰੀਕੇ ਦਾ ਹੀ ਨਸ਼ਾ ਸੋਸ਼ਲ ਮੀਡੀਆ। ਜਦ ਤੁਸੀਂ ਸੋਚਦੇ ਹੋ ਕਿ ਤੁਸੀਂ ਆਪਣਾ ਕੁਝ ਸਮਾਂ ਹੀ ਸੋਸ਼ਲ ਮੀਡੀਆ ਉੱਤੇ ਲਾਓਗੇ, ਪਰ ਤੁਹਾਨੂੰ ਕਈ ਵਾਰੀ ਪਤਾ ਹੀ ਨਹੀਂ ਲੱਗਦਾ ਤੁਸੀਂ ਆਪਣਾ ਕਿੰਨਾ ਜ਼ਿਆਦਾ ਸਮਾਂ ਵੇਸਟ ਕਰਦੇ ਹੋ। ਕਈ ਸੋਸ਼ਲ ਮੀਡੀਆ ਪਲੇਟਫਾਰਮਸ ਤਾਂ ਇਹੋ ਜਿਹੇ ਆ ਜਿੱਥੇ ਤੁਹਾਨੂੰ ਵੀਡੀਓ ਸਕਰੋਲ ਕਰਨ ਦੀ ਵੀ ਲੋੜ ਨਹੀਂ, ਆਪਣੇ ਆਪ ਨਵੀਂ ਵੀਡੀਓ ਚੱਲ ਪੈਂਦੀ ਹੈ। ਹੁਣ ਜੇਕਰ ਆਪਾਂ ਗੱਲ ਕਰੀਏ ਕਿ ਇਸ ਚੀਜ਼ ਦੇ ਪਿੱਛੇ ਕਾਰਨ ਕੀ ਹੈ, ਸਭ ਤੋਂ ਵੱਡਾ ਕਾਰਨ ਹੈ ਈਜ਼ ਆਫ ਐਕਸੈਸ, ਮਤਲਬ ਕਿ ਇਹਨਾਂ ਚੀਜ਼ਾਂ ਨੂੰ ਵਰਤਣਾ ਬਹੁਤ ਜ਼ਿਆਦਾ ਸੌਖਾ ਹੈ। ਤੁਸੀਂ ਸਿਰਫ ਆਪਣਾ ਮੋਬਾਈਲ ਜਾਂ ਡਿਵਾਈਸ ਚੱਕਣੀ ਹੈ ਤੇ ਐਪ ਓਪਨ ਕਰਨੀ ਹੈ ਤੇ ਤੁਸੀਂ ਘੰਟਿਆਂ 'ਚ ਆਪਣਾ ਸਮਾਂ ਬਰਬਾਦ ਕਰ ਸਕਦੇ। ਤੇ ਦੂਜਾ ਕਾਰਨ ਹੈ ਰੈਪਿਡ ਰਿਟਰਨ, ਮਤਲਬ ਕਿ ਜੇ ਤੁਸੀਂ ਕੁਝ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਸਿਰਫ ਇੱਕ ਐਪ ਓਪਨ ਕਰਨੀ ਹੈ। ਪਰ ਅੱਜ ਦੇ ਸਮੇਂ 'ਚ ਮੈਂ ਮੰਨਦਾ ਕਿ YouTube ਸਭ ਤੋਂ ਬੈਸਟ ਐਪ ਆ ਜਿੱਥੋਂ ਤੁਸੀਂ ਕੁਝ ਚੰਗਾ ਸਿੱਖ ਸਕਦੇ ਹੋ, ਜਿਸ ਤਰੀਕੇ ਨਾਲ ਤੁਸੀਂ ਹੁਣ ਦੀ ਵੀਡੀਓ ਤੋਂ ਕੁਝ ਸਿੱਖ ਰਹੇ ਹੋ। ਹੁਣ ਗੱਲ ਕਰਾਂਗੇ ਕਿ ਆਪਾਂ ਇਸ ਚੀਜ਼ ਤੋਂ ਛੁਟਕਾਰਾ ਕਿਵੇਂ ਪਾ ਸਕਦੇ ਹਾਂ ਜਾਂ ਇਸ ਆਦਤ ਨੂੰ ਕਿਵੇਂ ਤਬਦੀਲ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਦਿਨ ਦਾ ਟਾਈਮ ਫਿਕਸ ਕਰਨਾ ਪੈਣਾ ਕਿ ਤੁਸੀਂ ਦਿਨ ਦੇ ਵਿੱਚ ਕਿੰਨਾ ਸਮਾਂ ਫੋਨ ਵਰਤਣਾ, ਤੇ ਇਸੇ ਦੇ ਨਾਲ ਤੁਸੀਂ ਆਪਣੇ ਫੋਨ ਵਿੱਚੋਂ ਉਹਨਾਂ ਚੀਜ਼ਾਂ ਨੂੰ ਡਿਲੀਟ ਵੀ ਕਰ ਸਕਦੇ ਹੋ ਜਿਹੜੀਆਂ ਚੀਜ਼ਾਂ ਤੁਹਾਨੂੰ ਫੋਨ ਵੱਲ ਅਟਰੈਕਟ ਕਰਦੀਆਂ। ਤੇ ਦੂਜਾ, ਤੁਸੀਂ ਆਪਣੇ ਫੋਨ ਦੀਆਂ ਨੋਟੀਫਿਕੇਸ਼ਨਸ ਵੀ ਬੰਦ ਕਰ ਸਕਦੇ ਹੋ ਜਿਹੜੀਆਂ ਦੀ ਤੁਹਾਨੂੰ ਜ਼ਰੂਰਤ ਨਹੀਂ ਹੈਗੀ। ਤੇ ਤੀਜਾ, ਤੁਸੀਂ ਇਸ ਆਦਤ ਨੂੰ ਚੰਗੀਆਂ ਆਦਤਾਂ ਦੇ ਨਾਲ ਤਬਦੀਲ ਕਰ ਸਕਦੇ ਹੋ, ਤੇ ਉਹ ਆਦਤਾਂ ਜਿਹੜੀਆਂ ਤੁਹਾਨੂੰ ਆਪਣੀ ਜ਼ਿੰਦਗੀ ਵਿੱਚ ਅਪਣਾਉਣੀਆਂ ਹੀ ਚਾਹੀਦੀਆਂ, ਤੁਸੀਂ ਉਹਨਾਂ ਬਾਰੇ ਵੀਡੀਓ ਦੀ ਡਿਸਕ੍ਰਿਪਸ਼ਨ ਵਿੱਚ ਜਾ ਕੇ ਲਿੰਕ ਤੇ ਕਲਿੱਕ ਕਰਕੇ ਵੀਡੀਓ ਦੇਖ ਸਕਦੇ ਹੋ। ਚੌਥਾ, ਖਾਸ ਤੌਰ ਤੇ ਤੁਸੀਂ ਸੌਣ ਦੇ ਸਮੇਂ ਆਪਣੇ ਫੋਨ ਨੂੰ ਦੂਰ ਕਿਸੇ ਮੇਜ਼ ਤੇ ਰੱਖ ਸਕਦੇ ਹੋ ਤਾਂ ਜੋ ਤੁਸੀਂ ਉਸ ਦੇ ਵੱਲ ਜ਼ਿਆਦਾ ਅਟਰੈਕਟ ਨਾ ਹੋ। ਸੋ ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਚੈਨਲ ਨੂੰ subscribe, video ਨੂੰ like ਤੇ ਆਪਣੇ ਕਮੈਂਟ ਜ਼ਰੂਰ ਕਰਿਓ, ਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।